ਹੈਲੋ ਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਹੋ? I hope ਠੀਕ ਹੀ ਹੋਵੋਗੇ। ਤੇ ਹੈਲੋ ਕਰਦੇ।
ਹੈਲੋ ਜੀ।
ਆਪਾਂ ਆਏ ਅੱਜ ਘੁੰਮਣ ਵਾਸਤੇ ਰੋਜ਼ ਗਾਰਡਨ ਬਠਿੰਡਾ। ਚੈੱਕ ਕਰਾਉਂਦੇ ਤੁਹਾਨੂੰ ਬਾਈਬਾਂ ਪਰਿਵਾਰ ਸਮੇਤ, ਲਾਣਾ ਵਾਣਾ ਅੱਧਾ ਅੱਗੇ ਹੈਗਾ ਤੇ ਤੁਹਾਨੂੰ ਚੈੱਕ ਕਰਾਵਾਂਗੇ ਸਾਰਾ ਕੁਝ। ਸ਼ਾਂਤੀ, ਪਹਿਲੀ ਗੱਲ ਤਾਂ ਮੌਸਮ ਚੈੱਕ ਕਰੋ, ਮੌਸਮ ਬੜਾ ਘੈਂਟ ਹੋਇਆ ਪਿਆ ਅੱਜ, ਤਾਂ ਕਰਕੇ ਅਸੀਂ ਬਾਹਰ ਆ ਗਏ ਸੀ ਹਨਾ।
ਹਾਂਜੀ।
ਅਦਰਵਾਈਜ਼ ਅਸੀਂ ਗਰਮੀ ਚੋਂ ਬਾਹਰ ਨਿਕਲਦੇ ਨਹੀਂ ਹੁੰਦੇ ਵੈਸੇ। ਤੇ ਤੁਹਾਨੂੰ ਚੈੱਕ ਕਰਾਉਂਦੇ ਅੱਗੇ ਸਾਰਾ ਕੁਝ। ਬਣੇ ਰਹੋ ਬਲੌਗ ਦੇ ਨਾਲ, ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ, ਕਮੈਂਟ, ਸਾਰਾ ਕੁਝ ਦੱਬ ਕੇ ਠੋਕੀ ਚੱਲੋ ਕਰਾਂ। ਦੇਖੋ ਬਾਈ, ਆ ਬੰਦੇ ਸਾਡੇ ਬਾਕੀ ਅੱਗੇ ਤੁਰੇ ਜਾਂਦੇ ਨੇ। ਐਂਟਰੀ ਉਂਟਰੀ ਆਪਾਂ ਕਰ ਚੁੱਕੇ ਆ ਅੰਦਰ। ਤੇ ਆ ਪੇੜ ਦੇਖੋ ਕਿਵੇਂ ਹਰੇ ਭਰੇ ਹੋਏ ਪਏ ਨੇ।
ਬਾਰਿਸ਼ ਕਰਕੇ ਬਹੁਤ ਸੋਹਣਾ।
ਬਾਰਿਸ਼ ਕਰਕੇ ਬਹੁਤ ਵਧੀਆ ਮੌਸਮ ਹੋਇਆ ਪਿਆ ਹੈਗਾ। ਹਵਾ ਵੈਸੇ ਥੋੜੀ ਜਿਹੀ ਹੁਣ ਬੰਦ ਜੀ ਹੋ ਗਈ ਵੈਸੇ, ਪਰ ਠੀਕ ਹੈ ਸਾਰਾ ਕੁਝ। ਇੱਥੇ ਹੁੰਦੇ ਆ ਬਈ ਆਹ ਪਾਣੀ ਪੂਣੀ ਵਾਲਾ ਫੁਹਾਰਾ ਫੁਹਾਰਾ ਵਾਲਾ ਜੁਗਾੜ ਹੁੰਦਾ, ਹੁਣ ਬੰਦ ਪਿਆ ਹੈਗਾ
ਪਾਣੀ ਦਾ ਭਰਿਆ ਹੋਊ।
ਇਹ। ਬਈ ਪਹਿਲਾਂ ਹੀ ਆਉਂਦੇ ਹੁੰਦੇ ਨੇ, ਪਾਣੀ ਦਾ ਭਰਿਆ ਹੁੰਦਾ ਸੀ। ਇਹ ਸਵੀਮਿੰਗ ਪੂਲ ਹੈ, ਇੱਥੇ ਪਾਣੀ ਪੌਦਿਆਂ ਪੂਦਿਆਂ ਕਰਕੇ ਛੱਡਦੇ ਸੀਗੇ। ਕੀ ਗੱਲਬਾਤ ਸੀ, ਜੇ ਕਿਸੇ ਨੂੰ ਪਤਾ ਹੈ, ਕੋਈ ਬਠਿੰਡੇ ਦਾ ਲੋਕਲ ਹੋਵੇ ਜਾਂ ਜਿਹਨੂੰ ਨੌਲੇਜ ਹੋਵੇ ਇਸ ਚੀਜ਼ ਬਾਰੇ, ਤਾਂ ਜਰੂਰ ਦੱਸਿਓ ਬਾਈ ਕਮੈਂਟਾਂ ਦੇ ਵਿੱਚ। ਆਹ ਦੇਖ ਲਓ, ਚੈੱਕ ਕਰ ਲਓ ਇੱਕ ਵਾਰੀ। ਆਹ ਵਿੱਦਿਆ ਪੜ੍ਹਾਈ ਆ ਓਏ, ਹੈਨਾ?
ਹਾਂਜੀ।
ਵਿੱਦਿਆ ਪੜ੍ਹਾਈ।
ਕਹਿੰਦੇ ਸੀ ਕਾਪੀਆਂ ਕਿਤਾਬਾਂ ਚ ਪਾ ਲਓ।
ਹਾਂ, ਇਹ ਇਹ ਬਚਪਨ 'ਚ ਕਿਹੜਾ ਕਿਹੜਾ ਕਾਪੀਆਂ ਕਿਤਾਬਾਂ ਦੇ ਵਿੱਚ ਰੱਖਿਆ ਕਰਦਾ ਸੀ ਵੀ ਪੜ੍ਹਾਈ ਆਊਗੀ, ਤੇ ਬਾਅਦ ਚ ਉਹਨਾਂ ਦਾ ਵੱਡੇ ਹੋ ਕੇ ਬਣਿਆ ਕੁਛ ਨਹੀਂ। ਇਹ ਵੀ ਦੱਸੋ ਮੈਨੂੰ ਮਾੜਾ ਜਿਹਾ।
ਜਿਹਨਾਂ ਨੇ ਪਾਇਆ ਉਹ ਲੈ ਕੇ ਹੀ ਰਹੇ ਨੇ।
ਹਾਂ, ਉਹਨਾਂ ਵਿੱਚੋਂ ਕਸੀ ਵੀ ਹੈ। ਵੈਸੇ ਆਹ ਤਾਂ ਹੀ ਰੱਖਿਆ ਸੀ ਮੈਂ, ਕਦੇ ਨਹੀਂ ਰੱਖਿਆ ਸੀਗਾ ਆਹ ਚੀਜ਼ ਤਾਂ।
ਜਿਨ੍ਹਾਂ ਨੇ ਪਾਏ ਉਹ ਲੈ।
ਇੱਥੋਂ ਤੁਸੀਂ ਜਦੋਂ ਲਾ ਐਂਡੇ ਤੇ ਆਉਂਗੇ, ਵੈਸੇ ਰੋਜ਼ ਗਾਰਡਨ ਪਹਿਲਾਂ ਬਹੁਤ ਵੱਡਾ ਹੁੰਦਾ ਸੀ ਹਨਾ, ਹੁਣ ਕਾਫੀ ਛੋਟਾ ਕਰਤਾ। ਇੱਧਰ ਅੱਗੇ ਵੱਲ ਨੂੰ ਤੁਸੀਂ ਆਉਂਗੇ, ਇੱਥੇ ਹੈਗਾ ਅੱਪੂ ਘਰ, ਠੀਕ ਹੈ। ਇੱਥੇ ਮਤਲਬ ਜਵਾਕਾਂ ਵਾਲਾ ਹਾਥੀ ਆ ਛਪਿਆ ਹੋਊਗਾ, ਦੇਖ ਲਓ, ਚੈੱਕ ਕਰ ਲਿਓ ਬਈ।
ਪੰਜ ਦਸ
ਕਾਫੀ ਸਸਤਾ ਸਿਸਟਮ। ਵੀਰੇ ਕਿੰਨੇ ਟਿਕਟ ਟੁਕਟ ਕੀ ਗੱਲਬਾਤ ਹੈ ਜੀ?
ਪੰਜ ਦਸ ਵੀਹ ਤੀਹ ਚਾਲੀ।
ਸਸਤਾ ਹੀ ਕੰਮ ਹੈ ਫਿਰ ਤਾਂ। ਗੂਗਲ ਪੇ ਵੀ ਕਰ ਲੈਂਦੇ ਹੋ? ਠੀਕ ਹੈ। ਤੇ ਟਿਕਟ ਇੱਥੋਂ ਲੈਣੀ ਪਊਗੀ? ਝੂਲੇ ਦੇਖ ਲਈਏ ਕਿਹੜੇ ਕਿਹੜੇ ਇੱਕ ਵਾਰੀ, ਫਿਰ ਉਸ ਹਿਸਾਬ ਨਾਲ।
ਸੌ ਰੁਪਏ ਟਿਕਟ ਲੈ ਜੀ, ਜਿਹੜੇ ਲੱਗੇ ਲੱਗੇ, ਜਿਹੜੇ ਬਚ ਗਏ ਵਾਪਸ ਕਰ ਦਿਓ।
ਅੱਛਾ, ਜਿਹੜੇ ਪੈਸੇ ਬਚ ਕੇ ਤੁਸੀਂ ਵਾਪਸ ਕਰ ਦੋਗੇ। ਠੀਕ ਹੈ, ਟਿਕਟ ਲੈ ਲੈਂਦੇ ਹਾਂ ਫਿਰ ਆਪਾਂ ਇਹਨਾਂ ਦਾ। ਅੱਛਾ, ਇੱਕ ਝੂਲੇ ਦਾ ਪੰਜ ਹੈ, ਅੱਡ ਅੱਡ ਹੈ
ਹਰ ਇੱਕ ਝੂਲੇ ਦਾ ਅਲੱਗ ਅਲੱਗ ਰੇਟ ਹੈ। ਕਿਸੇ ਦਾ ਪੰਜ ਹੈ, ਕਿਸੇ ਦਾ ਦਸ ਹੈ, ਕਿਸੇ ਦਾ ਵੀਹ ਹੈ, ਤੀਹ ਹੈ, ਚਾਲੀ ਹੈ। ਤੇ ਜਿਹੜੀ ਚੰਡੋਲ ਤੇ ਲਾਸਟ ਬ੍ਰੇਕ ਡਾਂਸ ਹੈ, ਇਹ ਦੋ ਝੂਲੇ ਚੱਲਦੇ ਨੇ ਜਿਹਦੇ 'ਤੇ ਲਾਈਟ ਨੇ।
ਕਿੱਦਾਂ ਕਰਾਵਾਂ?
ਬਈ। ਲਾਈਟ ਲਾਈਟ ਹੈ ਨਹੀਂ ਸੀਗੀ, ਇਸ ਕਰਕੇ ਅਸੀਂ ਪ੍ਰੋਗਰਾਮ ਕੈਂਸਲ ਕਰਤਾ, ਕਿਉਂਕਿ ਲਾਈਟ ਵਾਲੇ ਝੂਲੇ ਜੇ ਸੀ ਮੇਨ ਹੁੰਦੇ ਨੇ। ਠੀਕ ਆ, ਆਹ ਦੇਖ ਲਓ ਬੇਬੀ ਟ੍ਰੇਨ, ਤਿੰਨ ਚੱਕਰ ਪੰਜ ਰੁਪਈਆ ਚ। ਆਹ ਦੇ ਓਏ ਬੰਪੀ ਸਲਾਈਡ, ਆਹ ਚੈੱਕ ਕਰ ਲਓ ਵੀ ਰੇਟ ਤਾਂ ਕਾਫੀ ਇੱਥੇ ਜੈਨੂਅਨ ਨੇ। ਠੀਕ ਹੈ, ਰੌਕਟ, ਚੰਡੋਲ, ਕੋਲੰਬਸ, ਸੈਂਟਾ ਕਲੌਜ਼, ਗੁਬਾਰੇ ਤੇ ਨਿਸ਼ਾਨਾ ਦਰ ਨਿਸ਼ਾਨੇ, ਕੈਟਰਪਿਲਰ, ਟੋਰਾ ਟੋਰਾ, ਕਾਫੀ ਜੈਨੂਅਨ ਰੇਟ ਨੇ। ਪਰ ਚੱਕਰ ਕੀ ਹੈ ਵੀ ਟ੍ਰੇਨ ਟਰੂਨ ਵਾਲੇ ਝੂਨੇ ਲਾਈਟ ਕਰਕੇ ਬੰਦ ਨੇ, ਇਸ ਕਰਕੇ ਅਸੀਂ ਪ੍ਰੋਗਰਾਮ ਕਰਤਾ ਰੱਦ ਆਪਦਾ। ਹੁਣ ਵਧਿਆ ਅੱਗੇ ਵੱਲ ਨੂੰ, ਜੇ ਕਰਨਾ ਤਾਂ ਦੇਖ ਲੈ ਉਹਨੂੰ ਕਹਿ ਫਿਰ ਉਹੀ ਗੱਲ ਫਿਰ ਹਨਾ, ਉਹੀ ਜੋ ਲਾਈਟ ਹੀ ਨਹੀਂ ਹੈਗੀ ਉਹ ਤੇ ਬਿਰੀ ਚੱਲੂ ਫਿਰ ਐਵੇਂ।
ਉਹਨਾਂ ਤੇ ਦਵਾ ਦੇ।
ਆਹ ਕਾਲੇ ਕੁੜਤੇ ਵਾਲਾ ਭਾਈ ਇੱਧਰ ਫੋਟੋਗ੍ਰਾਫੀ ਕਰ ਰਿਹਾ।
ਜਲਦੀ ਦੇ ਉੱਥੇ ਨੀਕਰ ਲਾ ਦੇ ਜਿੱਥੇ ਪੜੀ।
ਪਹਿਲਾਂ ਮਤਲਬ ਪਹਿਲਾਂ ਆਇਆ ਕਰਦੀ, ਪਹਿਲਾਂ ਕਾਫੀ ਵੱਡਾ ਸੀ ਨਾ ਯਾਰ ਹਨਾ, ਉਹ ਕੱਟਤਾ, ਇਹ ਕੱਟਤਾ ਬਾਈ। ਇੱਧਰ ਬਾਈ ਇੱਧਰਲੀ ਸਾਈਡ ਸਾਹਮਣੇ ਦੇਖ ਲਓ, ਇੱਧਰ ਤੁਸੀਂ ਇੱਧਰ ਜਿਹੜੇ ਬਾਥਰੂਮ ਬਣੇ ਹੋਏ ਨੇ, ਕਿਸੇ ਨੇ ਬਾਥਰੂਮ ਵਗੈਰਾ ਜਾਣਾ ਹੋਵੇ ਤਾਂ ਇੱਧਰ ਜਾ ਸਕਦਾ ਹਨਾ। ਇੱਧਰ ਉਹ ਕਾਂ ਜਿਹਾ ਬਣਿਆ ਹੋਇਆ ਬਈ, ਜਿਹੜਾ ਕੂੜਾ ਕਰਕਟ ਆ ਕਾਂ ਜੇ ਚ ਪਾਉਣਾ ਹੁੰਦਾ ਕਹਿੰਦੇ, ਠੀਕ ਹੈ। ਇੱਧਰ ਆ ਗਿੰਨੂ ਹੈ।
ਇੱਧਰ ਇੱਧਰ।
ਇਹ ਇੱਧਰ ਕਿੱਧਰ ਹੈਲੋ ਕਰਦੇ, ਕਹਿੰਦੇ ਹੈਲੋ। ਕੈਮਰੇ ਦਾ ਭੱਜ ਲੈਂਦੀ ਆ, ਮੌਤ ਪੈਂਦੀ ਆ ਇਹਨੂੰ। ਆ ਆ ਕਿਹੜਾ ਪੇੜ ਆ ਓਏ?
ਇਹ ਮਹਿੰਦੀ ਦਾ ਹੈ ਸ਼ਾਇਦ।
ਹੈ ਦੱਸੋ ਬਾਈ ਕਮੈਂਟਾਂ 'ਚ, ਜਿੰਨੇ ਵੀ ਆਪਣੇ ਹਨਾ ਵੀਡੀਓ ਦੇਖਣਗੇ ਬੰਦੇ।
ਮਹਿੰਦੀ।
ਹਾਂ ਕਹਦਾ
ਆ ਤਾਂ ਗਿੱਲੇ ਆ ਦੋਨੋਂ ਸਾਰੇ।
ਲੈ ਝੂਲੇ ਜਿਹੜੇ ਆ ਲੈ ਪੰਜ ਪੰਜ ਰੁਪਏ ਵਾਲੇ ਤਾਂ ਬਾਹਰ ਹੀ ਲਾਏ ਪਏ ਨੇ, ਜੇ ਝੂਟਣਾ ਕਿਸੇ ਨੇ ਇੱਧਰ ਝੂਟ ਸਕਦੇ ਹੋ ਬਾਈ।
ਗਿੱਲੇ ਆ ਗੁਰਲੀਨ।
ਹੁਮਸ ਹੀ ਪਸੀਨਾ ਜਾਣ ਲੱਗ ਗਿਆ ਹਨਾ ਥੋੜਾ ਜਿਹਾ। ਵੈਸੇ ਕੋਈ ਗੱਲ ਨਹੀਂ, ਮੌਸਮ ਵਧੀਆ ਬਾਈ।
ਇੱਧਰ ਹੋ ਜਾ।
ਆਪਾਂ ਤੁਹਾਡੇ ਕਰਕੇ ਆਏ ਬਾਈ, ਤੁਹਾਨੂੰ ਤਾਂ ਦਿਖਾਵਾਂਗੇ ਰੋਜ਼ ਗਾਰਡਨ ਆਪਾਂ ਸਾਰਾ ਬਠਿੰਡੇ ਦਾ। ਬਸ ਤੁਸੀਂ ਚੈੱਕ ਕਰੀ ਚੱਲਿਓ ਵੀਡੀਓ ਨੂੰ, ਲਾਈਕ ਤੇ ਸ਼ੇਅਰ ਕਰੀ ਚੱਲਿਓ ਬਾਈ। ਬੇਸਿਕਲੀ ਬਾਈ ਰੋਜ਼ ਗਾਰਡਨ ਆਉਣਾ ਦਾ ਇੱਕ ਬਹਾਨਾ ਸੀਗਾ, ਮੈਂ ਤਾਂ ਸੈਰ ਕਰਨੀ ਸੀਗੀ, ਅੱਜ ਮੈਂ ਸੈਰ ਨਹੀਂ ਕੀਤੀ ਸੀ। ਤੇ ਮੈਂ ਜਨਤਾ ਨੂੰ ਵੀ ਆਹ ਦੇਖੋ ਬਾਈ ਤੁਹਾਨੂੰ ਕਿਵੇਂ ਲੱਗ ਰਿਹਾ ਇੱਧਰ ਆ ਕੇ, ਮੈਨੂੰ ਦੱਸੋ ਨਾ ਪਸੀਨੇ ਪਸੂਨੇ। ਮੈਂ ਤਾਂ ਅਸਲ ਦੇ ਵਿੱਚ ਨਾ ਬਹਾਨਾ ਹੀ ਆ, ਮੈਂ ਸੈਰ ਕਰਨੀ ਆ, ਸੈਰ ਨਹੀਂ ਗਿਆ ਸੀ ਮੈਂ ਕਰਨ ਵਾਸਤੇ, ਕਰਕੇ ਮੈਂ ਰੋਜ਼ ਗਾਰਡਨ ਚੱਲਦੇ ਇਹਨਾਂ ਨੂੰ ਥੋੜ੍ਹਾ ਜਿਹਾ ਬਲੌਗ ਪਾ ਦਾਂਗੇ। ਤੁਹਾਨੂੰ ਆ ਰਹੇ ਪਸੀਨੇ ਪਸੂਨੇ?
ਨਾ ਜੀ, ਸਾਨੂੰ ਕੁਛ ਨਹੀਂ ਲੱਗ ਰਿਹਾ।
ਸੈਰ ਦਾ ਸੈਰ ਦਾ ਕੋਈ ਫਾਇਦਾ ਹੁੰਦਾ ਹੋਇਆ ਦਿਖ ਰਿਹਾ ਹੋਵੇ?
ਕੁਛ ਵੀ ਨਹੀਂ ਬਸ।
ਕੋਈ ਫਾਇਦਾ ਨਹੀਂ ਹੁੰਦਾ ਦਿਖ ਰਿਹਾ ਬਾਈ ਇਹਨਾਂ ਨੂੰ। ਆਪਾਂ ਤਾਂ ਵੈਸੇ ਸੈਰ ਤੇ ਆਏ ਆ, ਸਿੱਧੀ ਜਿਹੀ ਗੱਲ ਆ ਬਾਈ। ਇੱਧਰ ਚਾਰੇ ਪਾਸੇ ਵੀ ਵਿੱਦਿਆ ਪੜ੍ਹਾਈ ਵਾਲੇ ਪੇੜ ਲੱਗੇ ਹੋਏ ਆ। ਬਸ ਦੂਸਰੀ ਸਾਈਡ ਤੇ ਆ ਗਏ, ਬਸ ਆਹ ਬਾਉਂਡਰੀ ਹੈ ਇਹਦੀ।
ਲੈ।
ਇੱਕ ਤੁਹਾਨੂੰ ਮੈਂ ਪੁਲ ਜਾ ਚੈੱਕ ਕਰਾ ਦਿੰਦਾ ਬਾਈ, ਇੱਧਰ ਇੱਕ ਪੁਲ ਜਾ ਹੈਗਾ, ਜੇ ਕਿਸੇ ਨੇ ਵੀਡੀਓ ਵਗੈਰਾ ਬਣਾਉਣੀ ਹੋਵੇ। ਇੱਥੇ ਲੋਕ ਫੋਟੋਗ੍ਰਾਫੀ ਤੇ ਰੀਲੋਗ੍ਰਾਫੀ ਕਰੀ ਜਾਂਦੇ। ਰੀਲੋਗ੍ਰਾਫੀ ਸਮਝਦੇ ਹੋ? ਉਹ ਇਹਦੇ ਵਧੀਆ ਬਣੇ ਹਨਾ ਵੀਡੀਓ ਹਨਾ ਬਣਾਉਣੀ ਹੋਵੇ, ਮੈਂ ਬਣਾਈ ਇੱਕ ਵਾਰੀ, ਯਾਦ ਆ ਮੇਰੇ ਪਹਿਲਾਂ। ਆਹ ਪੁਲ ਆ ਬਾਈ, ਇਤਿਹਾਸਕ ਇਤਿਹਾਸਕ ਪੁਲ, ਛੋਟੇ ਹੁੰਦੇ ਸੀ ਉਦੋਂ ਦਾ ਹੀ ਆ ਨਾ ਇਹ ਹਨਾ।
ਮਨੀਕਰਨ ਮਨੀਕਰਨ।
ਹੈ ਇਹ ਬਾਈ ਜਿਵੇਂ ਰਾਮ ਰਾਮ ਝੂਲਾ, ਲక్ష్ਮਣ ਝੂਲਾ, ਇਹ ਬਠਿੰਡਾ ਝੂਲਾ, ਠੀਕ ਹੈ ਨਾ। ਜਾਂ ਇੱਥੇ ਹਨੂਮਾਨ ਚੌਂਕ ਹੈ, ਹਨੂਮਾਨ ਝੂਲਾ ਵੀ ਕਹਿ ਸਕਦੇ ਇਹਨੂੰ। ਇੱਧਰ ਬਾਈ ਇੱਧਰ ਕਤੀੜ ਫਿਰਦੀ ਆ, ਆ ਧਿਆਨ ਨਾਲ ਦੇਖ ਲਓ, ਆ ਤੁਹਾਨੂੰ ਇੱਥੇ ਹੀ ਮਿਲੂਗਾ ਬਾਈ।
ਇਹ ਹੈਗਾ ਬਈ ਤਿਰੰਗਾ, ਆਪਣਾ ਪਿਆਰਾ ਤਿਰੰਗਾ ਸਦੈਵ ਝੂਲਦਾ ਰਹੇ। ਕਾਫੀ ਉਚਾਈ ਤੇ ਆ ਇਹ।
ਆਹ ਚੱਲੀ ਤੇ ਜਾਂਦੇ ਝੂਲੇ ਹਨਾ।
ਤੇ ਇੱਧਰ ਚੈੱਕ ਕਰ ਲਓ ਹਰਿਆਲੀ ਇੱਧਰ ਵੀ। ਇਹਦੇ ਤੁਹਾਨੂੰ ਫੁੱਲ ਮਿਲ ਜਾਣਗੇ ਵਧੀਆ ਤਰ੍ਹਾਂ ਤਰ੍ਹਾਂ ਦੇ। ਰੋਜ਼ ਗਾਰਡਨ ਜਿਹਦੇ ਨਾਂ ਤੇ ਮਤਲਬ ਰੋਜ਼ ਗਾਰਡਨ ਇਹਦਾ ਨਾਂ ਪਿਆ। ਆਹ ਦੇਖ ਲਓ ਬਈ, ਆਹ ਫੁੱਲ ਨੇ ਪਿਆਰੇ ਪਿਆਰੇ ਸੋਹਣੇ ਸੋਹਣੇ ਫੁੱਲ। ਹੁਣ ਤਾਂ ਮੈਂ ਮੁਰਝਾਏ ਜੇ ਪਏ ਨੇ ਹਨਾ ਯਾਰ, ਰੁੱਤ ਨਹੀਂ ਹੈਗੀ ਇਹਨਾਂ ਦੀ। ਆਹ ਕੁਛ ਲਿਖਿਆ ਹੋਇਆ ਬਾਈ, ਨਗਰ ਨਿਗਮ ਬਠਿੰਡਾ ਲਿਖਿਆ ਹੋਇਆ। ਆਹ ਦੇਖ ਲਓ, ਇਹ ਵੀ ਮਤਲਬ ਕਟਿੰਗ ਕਰਕੇ ਬਣਾਇਆ ਹੋਇਆ।
ਉਹ ਕਿੰਨਾ ਸੋਹਣਾ ਲੱਗ ਰਿਹਾ ਨਾ ਨਗਰ ਨਿਗਮ।
ਆਹ ਚੈੱਕ ਕਰ ਲਓ ਬਾਈ, ਆਹ ਚੈੱਕ ਕਰ ਲਓ ਸਾਰਾ। ਆਹ ਗੇਂਦੇ ਦੇ ਗੁਲਾਬ ਜੇ ਆ ਗਏ। ਜੇ ਇੱਥੋਂ ਆਪਾਂ ਵਿਊ ਚੈੱਕ ਕਰੀਏ ਤਾਂ ਮਤਲਬ ਵਧੀਆ ਲੱਗਦਾ ਕਾਫੀ, ਕਿਉਂਕਿ ਥੋੜਾ ਚੜ੍ਹਾਈ ਤੇ ਤੁਹਾਡਾ ਸਰੀਰ ਵੀ ਸੈੱਟ ਹੋ ਜਾਊਗਾ ਤੁਰ ਫਿਰ ਕੇ ਇੱਥੇ ਸਾਰਾ। ਫੋਟੋਗ੍ਰਾਫੀ ਫੇਰ ਕਰਨ ਲੱਗ ਗਏ ਬਾਈ ਇੱਧਰ, ਠੀਕ ਹੈ। ਇਧਰੋਂ ਬਾਈ ਚੈੱਕ ਕਰ ਲਓ, ਦੇਖੋ ਹਾਂ ਫਰੰਟ ਕੈਮਰੇ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਵੀ ਕਿਵੇਂ ਲੱਗਦਾ ਸਾਰਾ ਵਿਊ ਇੱਧਰ। ਆਹ ਝੰਡਾ ਦੇਖ ਲਓ ਸਾਰਾ ਆਪਣਾ, ਫੋਟੋ ਫੋਟਾ ਕਰਾ ਲੀਆਂ। ਥੋੜਾ ਨੈਕਸਟ ਜਿਹਾ ਹੋ ਗਿਆ ਸਿਸਟਮ ਵੈਸੇ।
ਉਧਰ ਸੈਂਟਰ ਤੇ ਇੱਧਰ ਆਓ।
ਆਹ ਜਨਾਨੀ ਦੀਆਂ ਵੀ ਫੋਟੋਆਂ ਹੀ ਲੋਟ ਆਉਂਦੀਆਂ। ਇੱਧਰ ਤੁਹਾਨੂੰ ਕਟਿੰਗ ਵਾਲੇ ਪੇੜ ਮਿਲ ਜਾਣਗੇ ਬਾਈ। ਆਹ ਜਵਾਕ ਤੁਹਾਨੂੰ ਭੱਜਦੇ ਹੋਏ ਮਿਲ ਜਾਣਗੇ ਇੱਧਰ। ਇਹਨਾਂ ਤੁਸੀਂ ਲਾ ਸਕਦੇ ਹੋ ਜੇ ਤੰਗ ਕਰਨ। ਆਹ ਕੀ ਆਹ ਕੀ ਬਣਾਇਆ ਹੋਇਆ ਦੱਸੋ ਯਾਰ, ਆਹ ਕੀ ਬਣਾਈ ਹੋਈ ਚੀਜ਼ ਦੱਸੋ ਯਾਰ ਮੈਨੂੰ ਮਾੜਾ ਜਿਹਾ।
ਬੜਾ ਸੋਹਣਾ ਬਣਾ,
ਡਿਜ਼ਾਈਨ ਬਣਾਇਆ ਹੋਇਆ ਇਹਨਾਂ, ਕੁਛ ਤਾਂ ਮਤਲਬ ਹੋਊ ਇਹ ਚੀਜ਼ ਦਾ ਯਾਰ, ਕੋਈ ਹੜੱਪਾ ਸੱਭਿਅਤਾ ਨਾਲ ਕੋਈ ਕੋਈ ਸੰਬੰਧ, ਮੋਹਿੰਜੋਦਾੜੋ ਚੋਹਿੰਜੋਦਾੜੋ ਨਾਲ ਕਿਸੇ ਨਾਲ ਸੰਬੰਧ ਹੋਊਗਾ।
ਕਿੰਨੇ ਸੋਹਣੇ ਬਣਾ ਰੱਖੇ ਨੇ।
ਆਹ ਦੇਖ ਲਓ ਬਾਈ ਕਿੰਨੀ ਪਿਆਰੀ ਚੀਜ਼ ਬਣਾਈ ਹੈ, ਦੇਖੋ ਤ੍ਰਿਕੋਣ ਬਣਾਈ ਆ, ਤ੍ਰਿਕੋਣ ਬਣਾਈ ਆ ਇਹ ਦੇਖੋ, ਠੀਕ ਹੈ।
ਹੂੰ
ਆਹ ਕੀ ਬਣਾਇਆ ਸਮਝ ਤੋਂ ਬਾਹਰ ਹੈ ਕਹਾਣੀ, ਪਰ ਜਿਹੜਾ ਵੀ ਬਣਾਇਆ ਹੈਗਾ ਸੋਹਣਾ।
ਬਣਾ ਰੱਖੇ ਨੇ ਸਾਰੇ ਹੈ ਡਰਾਇੰਗ ਦੇ ਹੀ।
ਟ੍ਰਾਇੰਗਲ ਤਾਂ ਕਾਹਨੂੰ ਹੈ, ਉਹ ਨਾ ਨਾ ਕੁਛ ਨਹੀਂ, ਇਹ ਤਾਂ ਐਵੇਂ ਹੀ ਆ ਬਸ। ਨਹੀਂ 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 ਵੈਸੀ ਕਟਿੰਗ ਮਾਰੀ ਹੋਈ ਹੈ ਯਾਰ। ਹਾਂ ਹੋ ਸਕਦਾ ਡਿਵਾਈਡਰ ਡਿਵੂਡਰ ਜੇ ਬਣਾਏ ਨੇ ਓਏ। ਫਿਰ ਡੀ ਕਿੱਥੇ ਆ ਬਾਈ? ਡੀ ਲੱਭੋ, ਡੀ ਹੈ ਨਹੀਂ ਫਿਰ ਇਹ ਚ। ਜੇ ਤੁਸੀਂ ਕਹਿੰਦੇ ਹੋ ਪ੍ਰਕਾਰਾਂ ਵਾਲਾ ਸਿਸਟਮ ਹੈ, ਕਿੱਥੇ ਆ ਡੀ? ਡੀ ਹੈ ਨਹੀਂ ਬਾਈ, ਮੇਨ ਤਾਂ ਡੀ ਹੁੰਦੀ ਆ। ਆ ਚੱਕਰ ਜ਼ਿਆਦਾ ਨੇ, ਦਿਖਾ ਕਿੱਥੇ ਆ ਡੀ। ਪੱਚੀ ਪੱਚੀ ਪੰਜਾਹ ਮੈਨੂੰ ਡੀ ਲੱਭ ਕੇ ਦਿਖਾ।
ਹੈਗੀ ਆ।
ਪੱਚੀ ਪੱਚੀ ਪੰਜਾਹ ਮੈਨੂੰ ਡੀ ਲੱਭ ਕੇ ਦਿਖਾ। ਡੀ ਹੈ ਨਹੀਂ ਵੈਸੇ ਇਹ ਚ, ਮੈਨੂੰ ਤਾਂ ਮਿਲੀ ਨਹੀਂ।
ਆਹ ਕੀ ਨੇ, ਮਿਰਚਾਂ ਲੱਗੀਆਂ ਏ
ਕਮੈਂਟਾਂ 'ਚ ਦੱਸ ਸਕਦੇ ਹੋ ਬਾਈ। ਉਹ ਤੁਹਾਡੀ ਲੈ ਵੀ ਫ੍ਰੀ ਵਾਲੀ ਚੀਜ਼ਾਂ ਦਾ
ਜੀ, ਇਹ ਮਿਰਚਾਂ ਲੱਗੀਆਂ ਏ। ਮਿਰਚ ਥੋੜੀ ਨਾ ਹੈਗੀ ਆ।
ਇਹ ਤਾਂ ਯਾਰ ਹੋਰ ਹੀ ਆ, ਨਿੰਮ ਜਾਂ ਛੋਟਾ ਨਿੰਮ ਦਾ ਭਾਈ ਆ।
ਚਲੋ
ਤੇ ਰਾਸਤੇ ਤੁਹਾਨੂੰ ਮਤਲਬ ਫੁੱਲ ਮਿਲ ਜਾਣਗੇ ਪੂਰੇ।
ਜਾ ਫੁੱਲਾਂ ਲੈ ਜਾ ਗੁਰਲੀਨ। ਮਿੰਟ ਲਿਆ ਰਹੇ।
ਆਹ ਦੇਖੋ, ਮਤਲਬ ਚਾਰੇ ਪਾਸੇ ਤੁਹਾਨੂੰ ਫੁੱਲ ਮਿਲਣਗੇ ਇਹਦੇ ਵਿੱਚ, ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ। ਆਹ ਦੇਖੋ, ਮਤਲਬ ਇੱਥੇ ਵਧੀਆ ਸ਼ਾਂਤੀ ਜਿਹੀ ਮਿਲੂਗੀ ਤੁਹਾਨੂੰ।
ਆਹ ਫਲਾਵਰ ਹੈ ਜੀ, ਇੱਧਰ ਦੇਖਿਓ ਫਲਾਵਰ।
ਫਲਾਵਰ ਕਿਹੜੇ ਕਿਹੜੇ ਫਲਾਵਰ ਨੇ ਇਹ? ਕੀ ਹੈ ਇਹ?
ਵੈਰੀ ਬੈਡ
ਇਹ ਕੀ ਹੈਗਾ?
ਕੀ ਹੈ?
ਜੈਸਮੀਨ ਹੈ ਇਹ, ਜੈਸਮੀਨ ਹੀ ਹੈ ਨਾ ਉਹਨਾਂ ਦੇ, ਜੈਸਮੀਨ ਹੀ ਹੋਊਗਾ।
ਫਲਾਵਰ ਬੋਲ ਦੋ। ਗੰਦੀ ਬਾਤ ਹੋਤੀ ਹੈ ਗੁਰਲੀਨ।
ਜੈਸਮੀਨ ਦਾ ਪਰਫਿਊਮ ਜਿਹਾ ਵੀ ਆਉਂਦਾ ਹੁੰਦਾ।
ਫਲਾਵਰ ਨਹੀਂ ਤੋੜੀ ਦੇ ਹੁੰਦੇ, ਹੁਣ ਤੋੜ ਕੇ ਤੂੰ ਤੋੜ
ਨੌਲੇਜ ਤਾਂ ਬਈ ਆਪਾਂ ਨੂੰ ਹੈ ਨਹੀਂ, ਕਿਸੇ ਨੂੰ ਹੈਗੀ ਆ ਦੱਸੋ ਵੀ ਇਹ ਜਿਹੜਾ ਫਲਾਵਰ ਹੈ ਇਹ ਕਾਹਦਾ ਹੈਗਾ? ਆਹ ਕਾਹਦਾ ਫਲਾਵਰ ਹੈ ਵੀ ਦੱਸ ਸਕਦੇ ਹੋ? ਤੁਹਾਨੂੰ ਦਿੱਤਾ ਮੌਕਾ, ਕੌਣ ਬਣੇਗਾ ਕਰੋੜਪਤੀ? ਕੌਣ ਬਣੇਗਾ ਕਰੋੜਪਤੀ? ਨੂੰ ਬਾਈ ਇੱਥੇ ਆਹ ਆਹ ਜਵਾਕ ਮਿਲ ਜੇ, ਤੁਸੀਂ ਇਹਦੇ ਲਾਉਣੀਆਂ ਨੇ ਆਹ ਜਵਾਕ ਦੇ, ਠੀਕ ਆ।
ਅੰਦਰ ਉਧਰ ਅੱਗੇ ਭੱਜ ਲੈ।
ਇਦੋਂ ਬਾਅਦ ਤੁਹਾਨੂੰ ਬਾਈ ਟ੍ਰੇਨ ਦਿਖਾਵਾਂਗੇ ਆਪਾਂ ਬਠਿੰਡੇ ਦੀ, ਜਮਾ ਇਤਿਹਾਸਕ ਟ੍ਰੇਨ। ਬਣੇ ਰਹੋ ਬਲੌਗ ਦੇ ਨਾਲ, ਠੀਕ ਹੈ। ਇਤਿਹਾਸਕ ਟ੍ਰੇਨ ਬਠਿੰਡੇ ਦੀ ਦਿਖਾਵਾਂਗੇ ਹੜੱਪਾ ਸੱਭਿਅਤਾ ਵੇਲੇ ਦੀ। ਤੇ ਜਦੋਂ ਬਾਈ ਤੁਸੀਂ ਆ ਐਂਟਰ ਕਰੋਗੇ ਇੱਧਰ, ਕਾਫੀ ਸੋਹਣਾ ਇੱਧਰ ਲੋਕੇਸ਼ਨ ਬਣੀ ਹੋਈ ਹੈ। ਇੱਥੇ ਮਤਲਬ ਵੀਡੀਓ ਵਗੈਰਾ ਬਹੁਤ ਸੋਹਣੀ ਆਉਂਦੀ ਹੈ। ਜੇ ਤੁਸੀਂ ਵੀਡੀਓ ਵਗੈਰਾ ਬਣਾਉਣੀ ਹੈ ਤਾਂ ਇੱਥੇ ਮਤਲਬ ਜਿਵੇਂ ਬਾਹਰਲੀ ਲੋਕੇਸ਼ਨ ਹੁੰਦੀ ਹੈ ਕੋਈ, ਉਸ ਤਰ੍ਹਾਂ ਵੀਡੀਓ ਬਹੁਤ ਵਧੀਆ ਲੋਕੇਸ਼ਨ ਬਣ ਜਾਂਦੀ ਹੈ, ਹਨਾ। ਤੇ ਫੋਟੋ ਕਰਾਉਣੀ ਹੋਵੇ ਇੱਥੇ, ਮੈਂ ਕਈ ਲੋਕ ਦੇਖੇ ਨੇ ਫੋਟੋ ਕਰਾ ਰਹੇ ਸੀ। ਆਹ ਲੋਕੇਸ਼ਨ ਵੀ ਬਹੁਤ ਪਰਫੈਕਟ ਹੈਗੀ ਫੋਟੋ ਵਾਸਤੇ, ਮਤਲਬ ਫਿਲਟਰ ਫੁਲਟਰ ਲਾ ਕੇ ਓਕੇ ਬਣ ਜੂ ਜਮਾ ਗੱਲਬਾਤ।
ਖੜ ਜਾ, ਖੜ ਜਾ, ਖੜ ਜਾ।
ਇਸ ਤਰ੍ਹਾਂ ਆਹ ਦੇਖੋ ਝੂਟਾ, ਕਿਉਂ ਆਂਦਾ ਨੀ ਯਾਰ, ਫਿਰ ਜਾਣਾ।
ਉਹਦੇ ਤੇ ਬਿਠਾਈਏ, ਉਹਦੇ ਤੇ ਜੀ, ਉਹ ਰੈੱਡ ਜਿਹੇ ਵਾਲੇ ਤੇ ਬੜਾ ਮਜ਼ਾ ਆਉਣਾ। ਆਇਆ ਭਾਬੀ, ਆਪਾਂ ਬੈਠ।
ਸਲਾਈਡ ਸਲਾਈਡ ਤੇ ਇੰਜੋਏ ਕਰ ਰਹੇ ਬੱਚੇ। ਅੰਨੀ ਇਹ ਡੇਗਤਾ ਸੀ ਜਵਾਖੜੀ ਨੂੰ। ਆ ਲੈ,
ਅੰਨੀ ਬਾਤ ਕਰੋ, ਬਾਤ ਕਰੋ। ਹਾਏ, ਉਹ ਲਾਈਟ ਜਾ ਗਈ।
ਕਹਿੰਦਾ ਅੱਗੇ ਜਵਾਕ ਪਿੱਛੇ ਰਾਵਣ। ਆ ਜਵਾਕ ਫੇਰ ਤੁਹਾਨੂੰ ਦਿਖਾ ਦਿੰਨੇ ਆ, ਇਹ ਜਿੱਥੇ ਵੀ ਮਿਲ ਜਾਏ ਤੁਹਾਨੂੰ। ਆ ਇੱਧਰ ਦੇਖ ਬਾਈ, ਇੱਧਰ ਦੇਖ, ਇੱਧਰ ਦੇਖ ਬਾਈ, ਇੱਧਰ ਦੇਖ। ਰਹਿਣ ਦੇ, ਰਹਿਣ ਦੇ, ਇਹ ਤੇ ਨਾ ਜਾਈ, ਇਹ ਤੇ ਨਾ ਜਾਈ, ਪਾਣੀ ਹੈ, ਪਾਣੀ ਹੈ, ਪਾਣੀ ਚ ਮਰੇਂਗੀ ਅੰਨੇ ਆ। ਇੱਧਰ ਚੱਲ, ਕਿੱਧਰ ਭੱਜੀ ਫਿਰਦੀ ਐ? ਚੱਲ ਉਧਰ ਚੱਲ, ਚੱਲ।
ਜਦੇ ਦੇਖ ਜੀ, ਜਦੇ।
ਪਚਵੰਜਾ ਵਰਸੇ ਸੱਠ, ਮੁਕਾਬਲਾ ਫੁੱਲ ਹੈ। ਦੋਨਾਂ ਦੇ ਕਾਲੇ ਕੱਪੜੇ ਪਾਏ ਆ ਬਾਈਆਂ ਦੇ। ਰਾਵਣ ਦੀ ਸੈਨਾ ਦੇ ਵਿੱਚੋਂ ਇੱਕ ਮੇਘਨਾਥ ਤੇ ਇੱਕ ਕੁੰਭਕਰਨ
ਅਰੇ ਦੋ ਮਿੰਟ ਦੇਖ ਲੈਣ।
ਤੇ ਟਾਈਗਰ ਸ਼੍ਰੇਣੀ ਦੀ ਔਰਤ
ਅੰਕਲ ਨਾ ਬਹਿ ਜਾ।
ਉਧਰ ਜਮਾ ਪਾਰਕ ਨਾਲ ਰਲੀ ਹੋਈ। ਪੱਚੀ ਪੱਚੀ ਪੰਜਾਹ ਮੈਨੂੰ ਟ੍ਰੇਨ ਲੱਭ ਕੇ ਦਿਖਾ। ਲਓ ਜੀ, ਆਹ ਉਹ ਬਠਿੰਡੇ ਦੀ ਇਤਿਹਾਸਕ ਟ੍ਰੇਨ ਜੋ ਕਿ ਹੜੱਪਾ ਤੋਂ ਲਿਆਂਦੀ ਗਈ ਆ। ਇਹ ਸਿੱਧੀ ਜਾਂਦੀ ਹੈ ਦਿੱਲੀ ਇੱਥੋਂ, ਹਨਾ ਓਏ? ਦਿੱਲੀ ਜਾਂਦੀ ਹੈ ਨਾ ਇਹ ਸਿੱਧੀ। ਇਹ ਟ੍ਰੇਨ ਦੇ ਮਗਲਾਂ ਦੇ ਇੰਜਨ ਹੀ ਹੈ ਵੈਸੇ।
ਇਹ ਇਤਿਹਾਸ ਲਿਖਿਆ ਉਹਦਾ ਪੜ੍ਹ ਕੇ। ਇੱਧਰ ਬਈ ਝੂਲੇ ਮਿਲ ਜਾਣਗੇ ਨਵੇਂ ਸਾਰੇ ਤੁਹਾਨੂੰ, ਠੀਕ ਹੈ। ਇਸ ਤਰ੍ਹਾਂ ਬੱਚਿਆਂ ਨਾਲ ਤੁਸੀਂ ਆਉਂਦੇ ਹੋ, ਤੁਸੀਂ ਦੇਖ ਸਕਦੇ ਹੋ ਬੱਚੇ ਇੱਧਰ ਝੂਲ ਰਹੇ ਆ ਸਾਰੇ। ਇੱਧਰ ਮਤਲਬ ਨੇੜੇ ਤੇੜੇ ਦੇ ਲੋਕ ਆਉਂਦੇ ਆ ਡੇਲੀ ਵਾਕ ਕਰਨ ਵਾਸਤੇ ਔਰ ਐਕਸਰਸਾਈਜ਼ ਕਰਨ ਵਾਸਤੇ। ਇਸ ਤਰ੍ਹਾਂ ਤੁਹਾਨੂੰ ਠੰਡੀ ਹਵਾ, ਮਾਹੌਲ ਵਧੀਆ ਮਿਲ ਜੂਗਾ ਇੱਥੇ। ਤੇ ਬਈ ਠੀਕ ਹੈ, ਇੱਥੇ ਆਪਾਂ ਕਰਦੇ ਹਾਂ ਆਪਣੇ ਬਲੌਗ ਦੀ ਸਮਾਪਤੀ। ਬਣੇ ਰਹੋ ਆਪਣੇ ਪੇਜ ਨਾਲ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਠੀਕ ਹੈ ਜੀ, ਧੰਨਵਾਦ।